ਨਹੀਂ, ਉਹਦਾ ਪਹਿਲਾਂ ਕੋ- ਇਹ ਪਹਿਲੀਆਂ ਸਰਕਾਰਾਂ ਦੀ ਅਸਲ ਚ ਨੇ ਉਹਦਾ। ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ। ਪਹਿਲਾਂ ਤਾਂ ਬਸ ਵੈਸੇ ਨਾਂ ਦਾ ਸੀ, ਹਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਅਹ, ਮਤਲਬ ਪੋਜ਼ਿਟਿਵ ਵੀ ਇਕੱਲੇ ਅਹ, ਕੋਈ ਬਿਊਰੋਕ੍ਰੇਸੀ ਚ ਸੁਧਾਰ ਲਿਆਉਣਾ ਜਾਂ ਕੋਈ ਕੁਛ, ਉਹ ਉਹ ਡਿਪਾਰਟਮੈਂਟ ਆ ਉਹਨਾਂ ਕੋਲ, ਕਿਉਂਕਿ ਦੋ ਡਿਪਾਰਟਮੈਂਟ ਨੇ, ਇੱਕ ਅਹ, ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨ ਹੋਰਾਂ ਕੋਲੇ ਹੈ, ਹਨਾ, ਇੱਕ ਪ੍ਰਸ਼ਾਸਨ ਦਾ। ਸੋ ਉਹ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ, ਅਸੀਂ ਉਹਨੂੰ ਇੱਕ ਪ੍ਰੋਪਰ ਕਨੈਕਟ
ਹੋਰ ਵਿਭਾਗਾਂ ਨੂੰ ਵੀ ਕੈਂਸਲ ਕਰਨ ਦੀ ਲੋੜ ਹੈ ਜੀ?
ਹੈ ਜੀ।
ਹੋਰ ਜਿਹੜੇ ਇਹ ਫਾਲਤੂ ਦੇ ਵਿਭਾਗ ਨੇ ਇਹ, ਉਹਨਾਂ ਨੂੰ।
ਕੁਛ ਕੁਛ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ। ਮਤਲਬ ਅਹ, ਕੰਮ ਉਹੀ ਹੈ ਪਰ ਵਿਭਾਗ ਤਿੰਨ ਤਿੰਨ ਨੇ। ਉਧਰੋਂ ਉਹ ਫਾਈਲ ਭੇਜ ਦਿੰਦੇ ਨੇ ਉੱਧਰਲੇ ਪਾਸੇ ਨੂੰ, ਉਧਰੋਂ ਉੱਧਰਲੇ ਪਾਸੇ ਨੂੰ। ਸੋ ਉਹ ਵੀ ਅਸੀਂ ਅਹ, ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਅਹ, ਘਟੇ ਨਾ, ਸਟਾਫ ਰਵੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਅਹ, ਤੇਜ਼ੀ ਆਵੇ। ਦੇਖੋ, ਜਿਵੇਂ ਅਹ, ਅਹ, ਜਿਹੜਾ ਇਰੀਗੇਸ਼ਨ ਹੈ ਉਹ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਸੋਇਲ ਕੰਜ਼ਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਹੈਨਾ। ਤੇ ਜਿਹੜਾ ਅਹ, ਅਹ, ਇੱਕ ਅਹ, ਜਿਹੜੇ ਕਸ ਡਰੇਨੇਜ ਵਿਭਾਗ, ਉਹ ਵੀ ਪਾਣੀ ਨਾਲ ਸੰਬੰਧਿਤ ਹੈ। ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਡਰ ਨਹੀਂ ਆਉਂਦਾ, ਉਹਨਾਂ ਦੇ ਅੰਡਰ ਆਉਂਦਾ। ਉਹ ਕਹਿੰਦੇ ਨੇ ਜੀ ਇਹ ਕੱਸੀਆਂ ਸਾਡੇ ਅੰਡਰ ਨਹੀਂ ਆਉਂਦੀਆਂ, ਸਾਡੇ ਅੰਦਰ ਸੂਏ ਆਉਂਦੇ ਨੇ। ਉਹ ਕਹਿੰਦੇ ਨੇ ਸਾਡੇ ਅੰਦਰ ਵੱਡੀਆਂ ਨਹਿਰਾਂ ਆਉਂਦੀਆਂ ਨੇ। ਸੋ ਇਹ ਇਹਦਾ ਅਸੀਂ ਕਰ ਰਹੇ ਹਾਂ ਕਿ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਇੱਕ ਵਧੀਆ ਬਿਲਡਿੰਗ 'ਚ, ਇੱਕੋ ਬਿਲਡਿੰਗ 'ਚ ਹੋਵੇ, ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫੇਰਾ ਇੱਧਰ ਨੂੰ ਚੱਲ ਗਈ, ਇੱਧਰ ਨੂੰ ਚੱਲ ਗਈ, ਉਹ ਘਟੇ ਤੇ ਕੰਮ ਛੇਤੀ।
ਅਮਰੀਕਾ ਦੇ ਰਾਸ਼ਟਰਪਤੀ
ਸਰ, ਜਿਹੜਾ ਪਟਾਸ ਸਰ ਪਟਾਸ ਕਿੰਨਾ ਕੁ ਸਰ ਅ, ਜਿਹੜਾ ਇਨਟਰਸਟ ਦਾ ਪੰਜਾਬ ਲਈ?
ਉਹਦਾ ਅੰਦਾਜ਼ਾ ਲਵਾ ਰਹੇ ਹਾਂ ਅਸੀਂ, ਅਠਾਰਾਂ ਕਿਲੋਮੀਟਰ ਦਾ ਸਕੁਅਰ ਦਾ ਏਰੀਆ ਹੈਗਾ ਜਿੱਥੇ ਮਿਲਿਆ ਉਹ, ਉਹਦਾ ਅੰਦਾਜ਼ਾ ਲਗਵਾ ਰਹੇ ਹਾਂ ਅਸੀਂ।
ਸਰ, ਅਮਰੀਕਾ ਅਮਰੀਕਾ ਦੇ ਰਾਸ਼ਟਰਪਤੀ ਨੇ, ਟਰੰਪ ਨੇ ਕਿਹਾ ਕਿ ਹੁਣ ਇੱਥੇ ਨਹੀਂ ਭੇਜਦੇ ਦੇਸ਼ ਦੇ ਵਿੱਚ ਜਹਾਜ਼, ਉਹਨਾਂ ਨੂੰ ਮੈਕਸੀਕੋ ਜਾਂ ਉੱਥੇ ਹੀ ਭੇਜਾਂਗੇ ਜੀ ਜਿੱਥੋਂ ਆਏ ਨੇ, ਜਿਸ ਰਸਤੇ ਰਾਹੀਂ।
ਸਰ, ਪੰਜਾਬ ਲਈ ਵੱਡਾ ਖਜ਼ਾਨਾ ਸਰ ਕੀ ਉਹ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜੇ ਜੇ ਛੋਟੇ ਛੋਟੇ ਮੁਲਕ ਆਪਣਾ ਜਹਾਜ਼ ਭੇਜ ਕੇ ਆਪਦੇ ਸਿਟੀਜ਼ਨ ਨੂੰ ਬੁਲਾ ਰਹੇ ਨੇ, ਤਾਂ ਸਾਨੂੰ ਸਾਡਾ ਸਾਡਾ ਸਾਡੇ ਜਹਾਜ਼ ਭੇਜ ਕੇ ਆਪਣੇ ਜਿਹੜੇ ਸਿਟੀਜ਼ਨਾਂ ਦੀ ਆਇਡੈਂਟੀਫਿਕੇਸ਼ਨ ਹੋ ਜਾਂਦੀ, ਉਹਨਾਂ ਨੂੰ ਆਪਦੇ ਜਹਾਜ਼ 'ਚ ਲੈ ਕੇ ਆਏ। ਤੁਸੀਂ ਕਿਉਂ ਅਸੀਂ ਬੇੜੀਆਂ ਲਾ ਕੇ ਜਾਂ ਏਦਾਂ ਫੌਜ ਦੇ ਜਹਾਜ਼ਾਂ ਰਾਹੀਂ ਸਾਨੂੰ ਸਾਡੇ ਸਿਟੀਜ਼ਨ ਲੈ ਕੇ ਆਉਂਦੇ? ਨਾਲੇ ਕਹਿੰਦੇ ਟਰੰਪ ਮੇਰਾ ਦੋਸਤ ਹੈ, ਜੇ ਦੋਸਤਾਂ ਤੋਂ ਆਹ ਤੁਸੀਂ ਗਿਫਟ ਲੈ ਰਹੇ ਹੋ ਫਿਰ
ਸਰ, ਰਮਨੀਕ ਬਿੱਟੂ ਲਗਾ ਰਹੇ
ਸਰ, ਜਿਹੜੇ ਗਲਤ ਗਾਈਡ ਹੋ ਕੇ ਬਾਹਰ ਚਲੇ ਜਾਂਦੇ ਨੇ, ਉਹਨਾਂ ਬਾਰੇ ਵੀ ਕੁਝ ਕਹੋਗੇ?
ਹੈ ਜੀ।
ਜਿਹੜੇ ਗਲਤ ਗਾਈਡ ਹੋ ਕੇ
ਹਾਂ, ਨਹੀਂ, ਮੈਂ ਤਾਂ ਸਿੱਧਾ ਹੁਣ ਕਹਿੰਦੇ ਹਾਂ ਨੌਜਵਾਨਾਂ ਨੂੰ ਵੀ ਇੱਥੇ ਚਾਂਸ ਮਿਲਦਾ। ਜਿਹੜੇ ਕੱਲ੍ਹ ਹੀ ਹਜੇ ਤਾਂ ਮੈਂ ਪਰਸੋਂ ਨਿਯੁਕਤੀ ਪੱਤਰ ਵੰਡੇ ਚਾਰ ਸੌ ਸਤਾਨਵੇਂ, ਹੁਣ ਤਿੰਨ ਚਾਰ ਹਜ਼ਾਰ ਨੌਕਰੀਆਂ ਹੋਰ ਤਿਆਰ ਨੇ। ਕਈ ਆਏ ਵੀ ਨੇ ਉੱਧਰੋਂ ਛੱਡ ਕੇ। ਅਹ ਪਰਸੋਂ ਹੀ ਜਿਹੜਾ ਮੈਂ ਨਿਯੁਕਤੀ ਪੱਤਰ ਵੰਡਿਆ, ਜਿਹਦੇ ਦੋ ਸੌ ਸੱਤਰ ਅਸਿਸਟੈਂਟ ਪ੍ਰੋਫੈਸਰ ਸੀ, ਉਹਨਾਂ ਚੋਂ ਇੱਕ ਕਪਲ ਜਿਹੜਾ ਸੀ ਪਤੀ ਪਤਨੀ, ਉਹ ਡੇਢ ਸਾਲ ਵੀ ਨਹੀਂ ਕੈਨੇਡਾ ਰਹਿ ਕੇ ਆਏ ਤੇ ਉਹ ਵਾਪਸ ਆ ਗਏ। ਕਹਿੰਦੇ ਜਦੋਂ ਸਾਨੂੰ ਲੈਟਰ ਆ ਗਈ ਤਾਂ ਅਸੀਂ ਛੱਡਿਆ ਕੈਨੇਡਾ।
ਸਰ, ਰਮਨੀਕ ਬਿੱਟੂ ਤੁਹਾਡੇ ਘਰ ਦੇ ਬਾਹਰ ਵੀਡੀਓ ਪਾਉਂਦੇ ਨੇ, ਉਹ ਕਹਿੰਦੇ ਅਸੀਂ ਆ ਰਹੇ ਹਾਂ, ਸਾਨੂੰ ਸੀਐਮ ਸਾਹਿਬ ਮਿਲਣਗੇ। ਕਿਸ ਤਰ੍ਹਾਂ ਦੇਖਦੇ ਹੋ?
ਪਤਾ ਕੀ ਆ, ਉਹਨਾਂ ਹੀ ਇੱਕ ਵਾਰੀ ਨਾ ਛੋਟਾ ਹੁੰਦਾ ਉਸ ਘਰ 'ਚ ਰਹਿ ਲਿਆ ਕਿਤੇ, ਤੇ ਉਹ ਹੁਣ ਉਹਦਾ ਦਿਲ ਕਰੀ ਜਾਂਦਾ ਮੈਂ ਕਿਵੇਂ ਇਸ ਘਰ ਚ ਆਵਾਂ। ਉਹ ਚਾਹੇ ਮੂਹਰਲੇ ਗੇਟ ਨਹੀਂ ਆ ਜਾ ਬਿੱਟੂ ਸਿੰਘ, ਚਾਹੇ ਪਿਛਲੇ ਨਹੀਂ, ਲੋਕਾਂ ਨੇ ਤੈਨੂੰ ਇੱਥੇ ਵੜਨ ਨਹੀਂ ਦੇਣਾ। ਇਹ ਜਿਹੜਾ ਤਿੰਨ ਕਰੋੜ ਲੋਕਾਂ ਦਾ ਘਰ ਹੈ ਉਹ। ਸੋ ਇਹ ਕੋਈ ਜੇ ਕੋਈ ਅਸੀਂ ਕੋਈ ਕਿਸੇ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਜੇ ਕੋਈ ਪਰਚਾ ਹੋਊਗਾ ਕਿਸੇ ਤੇ ਤਾਂ ਅਸੀਂ ਇਹ ਨਹੀਂ ਦੇਖਦੇ ਕਿ ਉਹਦੇ ਨਾਲ ਉਹਦੇ ਨਾਮ ਦੇ ਨਾਲ ਪਾਰਟੀ ਕਿਹੜੀ ਲਿਖੀ ਹੋਈ ਹੈ। ਅਸੀਂ ਆਪਦੇ ਬੰਦਿਆਂ ਤੇ ਵੀ ਪਰਚੇ ਕੀਤੇ ਆ। ਸੋ ਇਸ ਕਰਕੇ ਇਹ ਬੁਖਲਾਹਟ ਹੈ ਉਹਨਾਂ ਦੀ, ਹੋਰ ਤਾਂ ਕੀ ਹੋ ਸਕਦਾ।
ਠੀਕ ਹੈ ਮਾਨ ਸਾਹਿਬ।